ਹਾਂਜੀ ਭੈਣੋ, ਮੈਂ ਲਾਉਣ ਲੱਗੀ ਹਾਂ ਸਾਈਡ ਸਿਲਾਈ ਦੇ ਉੱਤੇ ਸਟਿਪਸ, ਤਾਂ ਕਿ ਜਿੱਥੋਂ ਆਪਣਾ ਜ਼ਿਆਦਾਤਰ ਫੜ ਜਾਂਦਾ ਨਾ ਜਦੋਂ ਆਪਾਂ ਸਾਈਡ ਸਿਲਾਈ ਐਂਡ ਤੱਕ ਆਉਂਦੀ ਆ। ਇਹ ਸਟਿਪਸ ਆ ਇਦਾਂ ਦੀ ਮੇਰੀ ਬਣਾਈ ਹੋਈ ਆ ਤੇ ਸਾਈਡ ਸਿਲਾਈ ਮੇਰੇ ਲਗਾ ਲਈ ਸੀਗੀ ਪਹਿਲਾਂ ਹੀ। ਦੇਖੋ, ਆਪਾਂ ਸਟਿਪਸ ਲਗਾਉਣੀ ਹੈ ਤੇ ਜਮਾ ਐਂਡ ਤੇ ਰੱਖ ਲੈਣਾ ਇਦਾਂ। ਓਕੇ, ਰੱਖ ਕੇ ਆਪਾਂ ਇੱਥੋਂ ਸਿਲਾਈ ਲਗਾ ਦੇਣੀ ਹੈ। ਇਦਾਂ ਆਪਾਂ ਸਿਲਾਈ ਲਗਾਉਣੀ ਹੈ ਜਮਾ ਜੇ ਜਿੱਥੇ ਆਪਣੀ ਸਾਈਡ ਸਿਲਾਈ ਦੀ ਲੱਗੀ ਵੀ ਨਾ, ਉਹਦੇ ਉੱਪਰ ਜਾ ਕੇ ਸੂਈ ਰੋਕ ਦੇਣੀ ਹੈ। ਬਾਅਦ ਚ ਇਦਾਂ ਕਰਕੇ ਆਪਾਂ ਕੱਪੜਾ ਕਮੀਜ਼ ਦਾ ਘੁਮਾ ਲੈਣਾ, ਵਿੱਚ ਨਾਲ ਨਾਲ ਜਮਾ ਸਾਈਡ ਸਿਲਾਈ ਦੇ ਨਾਲ ਨਾਲ ਫੇਰ ਆਪਾਂ ਲਗਾ ਦੇਣੀ ਆ।
Go.
ਇਦਾਂ ਹੀ ਆਪਾਂ ਦੂਜੀ ਸਾਈਡ ਤੇ ਲਗਾਉਣੀ ਆ।
Action.
ਇਦਾਂ ਸਿਲਾਈ ਲਗਾ ਲਈ। ਲਗਾ ਕੇ ਉਹਦੇ ਬਾਅਦ 'ਚ ਕੀ ਕਰਨਾ, ਜਿੱਥੋਂ ਤੱਕ ਸਿਲਾਈ ਆਪਣੀ ਦੂਜੀ ਆਈ ਵੀ ਆ ਉੱਥੇ ਆ ਕੇ ਰੋਕ ਦੇਣੀ ਆ। ਫਿਰ ਆਪਾਂ ਇਦਾਂ ਕਰਕੇ ਇਦਾਂ ਘੁਮਾ ਲੈਣੀ ਆ। ਨਾਲ ਨਾਲ ਸਾਈਡ ਸਿਲਾਈ ਦੇ ਬਿਲਕੁਲ ਨਾਲ ਨਾਲ ਆਪਾਂ ਉਹ ਇਦਾਂ ਲਗਾਤੀ। ਆਪਾਂ ਦੋਨੋਂ ਸਾਈਡ ਸਟੈਪਸ ਲਗਾ ਲਈਏ। ਇੱਦਾਂ ਲਾਤੀ, ਇਦਾਂ ਕਰਕੇ ਇਦਾਂ ਕੰਪਲੀਟ ਹੋ ਗਿਆ। ਬਾਅਦ 'ਚ ਆਪਾਂ ਇਹਨੂੰ ਉਤਾਰ ਲੈਣਾ। ਦੇਖੋ, ਇਹ ਲੱਗ ਗਈ। ਇੱਧਰ ਦੇਖੋ, ਪੂਰੀ ਸਫਾਈ ਹੈ, ਬਾਹਰ ਨਹੀਂ ਲਾਈਨ ਕੋਈ ਵੀ ਆਈ ਨਾ। ਦੇਖੋ, ਠੀਕ ਹੈ, ਇਦਾਂ ਹੀ ਲੱਗ ਜਾਣੀ।